ਜੈ ਗਊ ਮਾਤਾ, ਜੈ ਗੋਪਾਲ। ਜਿਨ੍ਹਾਂ ਜਿਨ੍ਹਾਂ ਦਾਨੀ ਸੱਜਣਾ ਨੇ ਗਊ ਮਾਤਾ ਨੂੰ ਦਾਨ ਦਿੱਤਾ ਹੈ, ਮੈਂ ਗਊ ਮਾਤਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹਨਾਂ ਦਾ ਪਰਿਵਾਰ ਸਵਸਥ ਰਹੇ, ਉਹਨਾਂ ਦੇ ਅਹ, ਪਰਿਵਾਰ 'ਚ ਖੁਸ਼ਹਾਲੀ ਰਹੇ ਤੇ ਤਰੱਕੀ ਕਰਨ। ਜਿਹੜੀ ਬੇਟੀ ਰੀਤਿਕਾ ਹੈ, ਉਹਦਾ ਵਿਵਾਹਿਕ ਜੀਵਨ ਬਹੁਤ ਵਧੀਆ ਰਹੇ, ਪ੍ਰਮਾਤਮਾ ਉਹਦੇ ਘਰ ਖੁਸ਼ੀਆਂ ਹੀ ਗਊ ਮਾਤਾ ਦੀ ਕਿਰਪਾ ਨਾਲ ਭਰਿਆ ਰਹਿਣ। ਦੂਸਰੀ ਗੱਲ, ਉੱਨੀ ਤਰੀਕ ਤੋਂ ਇੱਥੇ ਚਾਰਾ ਨਹੀਂ ਆ ਰਿਹਾ। ਸਾਰਾ ਜੋ ਹੈ ਸਮਾਣੇ ਦੇ ਤੇ ਆਸ-ਪਾਸ ਦੇ ਗਊ ਭਗਤਾਂ ਤੋਂ ਦਾਨ ਲੈ ਕੇ ਤਿੰਨ ਦਿਨ ਪਹਿਲਾਂ ਦਾਣਾ ਪਾਇਆ, ਫਿਰ ਦੋ ਦਿਨ- ਤਿੰਨ ਦਿਨਾਂ ਤੋਂ ਅਸੀਂ ਬਾਜ਼ਾਰ ਤੋਂ ਹ- ਹਰਾ ਚਾਰਾ ਪਰਚੇਜ ਕਰਕੇ ਗਊ ਮਾਤਾ ਨੂੰ ਪਾ ਰਹੇ ਹਾਂ। ਖੈਰ, ਦਾਨੀ ਸੱਜਣ ਸਾਨੂੰ ਕੋਈ ਵੀ ਨਾ ਨਹੀਂ ਕਰਦਾ, ਇੱਕ ਬੋਲ ਤੇ ਸਾਰੇ ਦੇ ਦਿੰਦੇ ਨੇ, ਪਰ ਐਸਾ ਕਦ ਤੱਕ ਚਲੇਗਾ? ਕਿਉਂਕਿ ਇਹ ਗਊ ਮਾਤਾ ਹੈ, ਇਹਨੂੰ ਖਾਣ ਨੂੰ ਖੁਰਾਕ ਚਾਹੀਦੀ ਹੈ, ਇਹ ਭੁੱਖੀ ਨਹੀਂ ਰਹਿ ਸਕਦੀ। ਜਦ ਕੁਰਲਾਂਦੀ ਹੈ ਤਾਂ ਆਸ-ਪਾਸ ਦਾ ਸਾਰਾ ਇਲਾਕਾ ਦੁੱਖ 'ਚ- ਦੁੱਖ 'ਚ ਬਦਲ ਜਾਂਦਾ ਹੈ।
ਚੌਦਾਂ ਸੌ ਗਊ ਹੈ ਜੀ।
ਹਾਂ, ਚੌਦਾਂ ਸੌ ਗਊਆਂ ਨੇ। ਮੈਂ ਬੇਨਤੀ ਕਰਦਾ ਬਹੁਤ ਨਰਮ ਉਸ ਨਾਲ, ਹੱਥ ਬੰਨ੍ਹ ਕੇ ਐਸਡੀਐਮ ਸਾਹਿਬ ਨਾਲ, ਦੁਖੀ ਹਿਰਦੇ ਨਾਲ, ਦੁਖੀ ਹਿਰਦੇ ਨਾਲ।
ਦੁਖੀ ਹਿਰਦੇ ਨਾਲ।
ਕਈ ਵਾਰੀ ਸਾਨੂੰ ਦੇਖ ਕੇ ਰੋਣਾ ਆ ਜਾਂਦਾ ਹੈ ਗਊਆਂ ਨੂੰ। ਅਸੀਂ ਅੱਜ ਕੋਸ਼ਿਸ਼ ਕਰਨੇ ਐਸਡੀਐਮ ਸਾਹਿਬ ਨਾਲ ਮਿਲਣ ਦੀ, ਕਈ ਵਾਰੀ ਗਏ, ਉਹ ਮਿਲੇ ਨਹੀਂ ਹੈ। ਅੱਜ ਅਸੀਂ ਫੇਰ ਕੋਸ਼ਿਸ਼ ਕਰਾਂਗੇ। ਤੇ ਸਾਰੇ ਜਿਹੜੀ ਰਾਜਨੀਤਿਕ ਸੰਸਥਾਵਾਂ ਨੇ, ਚਾਹੇ ਕੋਈ ਪਾਰਟੀ ਹੈ, ਮੈਂ ਸਭ ਨੂੰ ਬੇਨਤੀ ਕਰਦਾ ਕਿ ਉਹ ਐਸਡੀਐਮ ਸਾਹਿਬ ਨੂੰ, ਜਿਹੜਾ ਵੀ ਪ- ਪ੍ਰਸ਼ਾਸਨ ਹੈ, ਉਹਨੂੰ ਕਹਿ ਕੇ ਇਸ ਗਊ ਸ਼ਾਲਾ ਦੀ ਤਰਫ ਧਿਆਨ ਦੇਣ, ਕਿਉਂਕਿ ਇਹ ਜਿੰਦੀਆਂ ਚੀਜ਼ਾਂ ਨੇ, ਜਿੰਦੀਆਂ ਮਾਤਾ ਨੇ ਇਹ ਸਾਡੀਆਂ। ਇਹ ਕੋਈ ਐਸੀ ਨਹੀਂ ਹੈ ਬਿਨਾਂ ਚਾਰੇ ਤੋਂ ਰਹਿ ਜੂਗੀ, ਬਿਨਾਂ ਪਾਣੀ ਤੋਂ। ਇਹਨਾਂ ਨੂੰ ਵੀ ਭੁੱਖ ਪਿਆਸ ਲੱਗਦੀ ਹੈ ਬੰਦਿਆਂ ਦੀ ਤਰ੍ਹਾਂ। ਤਾਂ ਮੇਰੇ ਸਭ ਦੇ ਚਰਨਾਂ ਗਊ ਭਗਤਾਂ ਦੇ, ਚਾਹੇ ਕਿਸੇ ਵੀ ਪਾਰਟੀ ਦਾ ਹੈ, ਮੈਂ ਸਭ ਨੂੰ ਬੇਨਤੀ ਕਰਦਾ ਕਿ ਜਾ ਕੇ ਪ੍ਰਸ਼ਾਸਨ ਤੇ ਦਬਾਅ ਪਾਣ, ਪ੍ਰਸ਼ਾਸਨ ਨੂੰ ਕਹਿਣ ਤੇ ਇੱਥੇ ਆ ਕੇ ਇਹਦੇ ਹਾਲ ਦੇਖ ਕੇ ਇੱਥੇ ਦੇ ਹਾਲ ਸੁਧਾਰਨ। ਜੈ ਮਾ- ਗਊ ਮਾਤਾ,
ਜੈ ਗੋਪਾਲ, ਜੈ ਗਊ ਮਾਤਾ,
ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ,
ਜੈ ਗੋਪਾਲ। ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ। ਅੱਜ ਚੌਵੀ ਤਰੀਕ ਦਿਨ ਸੋਮਵਾਰ, ਸਾਰੇ ਹੀ ਗਊ ਭਗਤ ਗਊ ਮਾਤਾ ਦਾ ਆਪਣਾ ਹਰਾ ਚਾਰਾ ਪਾ ਕੇ ਫਰੀ ਹੋ ਕੇ ਅ, ਖੜੇ ਆ। ਸਾਡੇ ਕੋਲੇ ਪੰਜ ਡੱਬੇ ਗੁੜ ਦੇ ਕਿਸੇ ਗਊ ਭਗਤ ਨੇ ਸਮਾਣੇ ਤੋਂ ਦਿੱਤੇ ਨੇ, ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ, ਗੁਪਤ ਦਾਨ ਦਿੱਤੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਹੀ ਸਮਾਣੇ ਦੇ ਗਊ ਭਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਗਊਸ਼ਾਲਾ ਦੇ ਵਿੱਚ ਧਿਆਨ ਦਿਓ, ਇੱਥੇ ਸਮਾਨ ਦਿਓ, ਅਸੀਂ ਗਊ ਮਾਤਾ ਨੂੰ ਪਾਵਾਂਗੇ। ਇੱਕ ਕੱਟਾ ਗੁੜ ਦਾ ਆਪਣਾ ਸੰਜੀਵ ਕੁਮਾਰ ਕਾਲਾ ਜੀ ਅਕਾਊਂਟੈਂਟ, ਉਹਨਾਂ ਦੀ ਬੇਟੀ, ਪ੍ਰਤਾਪ ਕਲੋਨੀ ਗਲੀ ਨੰਬਰ ਇੱਕ ਚੋਂ, ਉਹਨਾਂ ਦੀ ਬੇਟੀ ਦੀ ਅੱਜ ਪਹਿਲੀ ਸਾਲਗਿਰਾ ਹੈ। ਅਸੀਂ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ ਵੀ ਇਸ ਤਰ੍ਹਾਂ ਹੀ ਆ ਕੇ ਗਊਸ਼ਾਲਾ ਦੇ ਵਿੱਚ ਸੇਵਾ ਕਰਦੇ ਰਹੋ। ਗਊ ਮਾਤਾ ਦੀ ਸੇਵਾ ਉੱਤਮ ਸੇਵਾ। ਇੱਕ ਹਰੇ ਦੀ ਚਾਲੇ ਚਾਰੇ ਦੀ ਟਰਾਲੀ ਕੱਲ ਸਾਨੂੰ ਪਾਤਰਾਂ ਤੋਂ ਦੋ ਗਊ ਭਗਤਾਂ ਨੇ ਦਿੱਤੀ ਹੈ ਤੇ ਹਰਾ ਚਾਰਾ ਇੱਕ ਟਰਾਲੀ ਆ ਗਈ ਸੀ।
ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਉਰੇ ਉੱਨੀ ਤਰੀਕ ਤੋਂ ਕੋਈ ਸਾਡੇ ਕੋਲੇ ਹਰਾ ਚਾਰਾ ਨਹੀਂ ਆ ਰਿਹਾ। ਅਸੀਂ ਸਮਾਣੇ ਦੇ ਭਗਤਾਂ ਦੀ ਬੇ- ਅਮ, ਅਮ, ਮਿੰਨਤਾਂ ਕਰਕੇ, ਬੇਨਤੀ ਕਰਕੇ ਉਹਨਾਂ ਤੋਂ ਹਰਾ ਚਾਰਾ ਲਿਆ ਕੇ ਪਾ ਰਹੇ ਹਾਂ। ਉਰੇ ਸਰਕਾਰ ਵੱਲੋਂ ਕੋਈ ਹਰਾ ਚਾਰਾ ਨਹੀਂ ਆ ਰਿਹਾ। ਅਸੀਂ ਸਰਕਾਰ ਨੂੰ ਦੁਬਾਰਾ ਇਹੀ ਬੇਨਤੀ ਕਰਦੇ ਹਾਂ ਵੀ ਗਊਸ਼ਾਲਾ ਦੇ ਵਿੱਚ ਧਿਆਨ ਦਿੱਤਾ ਜਾਵੇ, ਇੱਥੇ ਦੀ ਵਿਵਸਥਾ ਵਿਗੜੀ ਹੋਈ ਹੈ, ਇਹ ਵਿਵਸਥਾ ਠੀਕ ਕੀਤੀ ਜਾਵੇ। ਸਰਕਾਰ ਨੂੰ ਦੁਬਾਰਾ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਗਊਸ਼ਾਲਾ ਵੱਲ ਕਦੀ ਧਿਆਨ ਦਿੱਤਾ ਜਾਵੇ ਤਾਂ ਕਿ ਇੱਥੇ ਦਾ ਗਊਸ਼ਾਲਾ ਗਊ ਮਾਤਾ ਦੀ ਸੇਵਾ ਕੀਤੀ ਜਾਵੇ। ਸਰਕਾਰ ਵੱਲੋਂ ਉੱਨੀ ਤਰੀਕ ਤੋਂ ਕੋਈ ਹਰਾ ਚਾਰਾ ਨਹੀਂ ਆ ਰਿਹਾ ਜੀ। ਅਸੀਂ ਸਮਾਣੇ ਦੇ ਗਊ ਭਗਤਾਂ ਨੂੰ ਬੇਨਤੀ ਕਰਦੇ ਹਾਂ, ਅਸੀਂ ਜਿਹਦੇ ਕੋਲ ਜਾਣਾ ਸਾਨੂੰ ਕੋਈ ਨਾ ਨਹੀਂ ਕਰਦਾ, ਲੇਕਿਨ ਸਰਕਾਰ ਦਾ ਫਰਜ਼ ਬਣਦਾ ਹੈ ਇੱਥੇ ਧਿਆਨ ਦਿੱਤਾ ਜਾਵੇ। ਜੈ ਗਊ ਮਾਤਾ, ਜੈ ਗੋਪਾਲ। ਬਾਕੀ ਸ਼ਰਮਾ ਜੀ ਬੋਲਣਗੇ।
ਬਸ।
ਬੋਲੋ।